ਛੋਟਿਆਂ ਨੂੰ ਚੱਕ ਕੇ।
ਹਾਂ ਓਏ, ਹਾਂ।
ਦੀਂਦਾ
ਉਹ ਸੱਟ ਦੇਗਾ ਓਏ। ਮੈਨੂੰ ਦੀਂਦਾ ਹਾਂ, ਤਾਂ ਅੱਖਾਂ ਅੱਖਾਂ ਮੇਰੀ ਮੈਂ ਕਦੀ ਲੱਗ ਗਿਆ।
ਦੀਂਦਾ
ਅੰਕਲ, ਮੈਨੂੰ ਦੂਰਬੀਨ ਲਾਇਆ ਮੈਂ ਤਾਂ ਉਹ ਦੇ ਗਿਆ ਮੈਨੂੰ ਤਾਂ। ਉਹ ਦੇਖ, ਉਹ ਝੰਡੇ ਕੱਢੇ ਪਏ ਆ ਦੋ ਵਾਰ। ਓਏ ਆ ਜਾ, ਦੇਖਾਂ ਲੈ ਕੇ। ਓਏ ਚੱਕਾ ਮੈਨੂੰ ਦੇਖਾ ਦੇ ਹੈ। ਮੈਂ ਪਾਰ ਤੇ ਓਏ ਇੱਧਰ ਆ ਤੂੰ, ਤੂੰ ਤੇਰੀ ਮੈਂ ਖੀਰ ਫਿਰ ਬਾਟੋ ਆ ਤਾਂ ਕੋਫੀ ਦਾ
ਓ ਚੱਕ।
ਬਟ ਇਹਦੀ ਵਾਰੀ ਦਾ ਲਾ ਲਾ। ਓਏ ਓਏ ਨਾ, ਮੇਰੇ ਸੱਟ ਵੱਜੀ ਹੋਈ ਹੈ। ਮੈਨੂੰ ਚੱਕ ਲੋ, ਤੈਨੂੰ ਤਾਂ ਮੈਂ ਚੱਕ ਲੂੰ, ਤੈਨੂੰ ਤਾਂ ਮੈਂ ਚੱਕ ਲੂੰ।
ਚੱਲ ਚੱਕ ਦੇ, ਮੈਨੂੰ ਚੱਕਣਾ। ਆ ਚੱਕ ਲੈ।
ਇਹ ਛੋਟਾ ਜਿਹਾ ਜਵਾਕ। ਲੋਟਾ ਲੋਟਾ ਆ ਗਿਆ, ਆ ਗਿਆ।
ਪਾਰਟੀ ਪਾਰਟੀ।
ਦੇਖ ਲਓ। ਪਾੜ ਸਾਲੇ ਦੇ ਦੇਖੋ ਕਿਸੇ ਨੇ ਹੋਰ ਨਹੀਂ ਪਾੜ ਪਾੜੀ ਕੀ ਪਾੜ ਗਈ। ਉਹ ਕਰਿਆਣਾ ਅੰਕਲ ਪੈਂਟ ਪਾੜ ਲਈ, ਪੈਂਟ ਪਾੜ
ਕਿਹਨੇ? ਕਿਉਂ ਸ਼ਰਾਰਤਾਂ ਕਰੀ ਜਾਂਦੇ ਹੋ? ਹੋਰ
ਬਾਟੀ।
ਹਟਦੇ ਨਹੀਂ ਤੁਸੀਂ।
ਤੂੰ ਮੇਰਾ ਪੀਪਰ ਦੇ ਦੇ, ਨਹੀਂ ਹੋਈ ਮੈਂ ਤਾਂ। ਓਏ ਆ ਜਾ, ਆ ਜਾ ਇੱਧਰ ਦੀ। ਹੁਣ
ਉਹ ਸੁਖਪਾਲ ਮਾਸਟਰ ਨਹੀਂ ਬੈਠਾ ਮਗਰਲੇ ਪਾਸੇ ਪਟਿਆਂ ਵਾਲਾ ਬੈਠਾ ਨਾ, ਉਹਨੂੰ ਜਾ ਕੇ ਕਹਿ ਦੋ ਕਿ ਉਹ ਵੀਰੇ ਨੇ ਕਿਹਾ ਵੀ ਲਾਈਵ ਚਲਾਤਾ, ਤੁਹਾਨੂੰ ਲਿੰਕ ਭੇਜ
ਲਾਈਵ ਜਿਆਦਾ ਲਿੰਕ ਭੇਜਤਾ।
ਤੇ ਲਾਈਵ ਦਾ ਲਿੰਕ ਤੁਹਾਨੂੰ ਭੇਜਤਾ, ਚੈੱਕ ਕਰ ਲਓ।
ਅੰਕਲ
ਭੁੱਲ ਗਿਆ। ਆ ਦੇ।
ਹੈਲੋ।
ਉਹ ਬੈਠੇ ਹੋ ਬੈਠੇ ਹੈ ਨਾ।
ਹੈਲੋ।
ਓਏ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਮੂਹ ਸੀਐਸਟੀ ਸਾਹਿਬਾਨ, ਐਸਟੀ ਸਾਹਿਬਾਨ ਤੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਪਹੁੰਚੇ ਹੋਏ
ਆ ਦੇ, ਭੇਜਤਾ।
ਸਾਰੇ ਹੀ ਅਧਿਆਪਕ ਸਾਹਿਬਾਨ ਤੇ ਬਹੁਤ ਹੀ ਹੋਣਹਾਰ ਸਾਡੇ ਨੰਨੇ ਖਿਡਾਰੀਓ, ਸਭ ਤੋਂ ਪਹਿਲਾਂ ਸਾਰੇ ਜਾਣਿਆਂ ਨੇ ਇੱਥੇ ਪਹੁੰਚਣ ਤੇ ਤੁਹਾਡਾ ਸਾਰਿਆਂ ਦਾ ਹੀ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ, ਕਿਉਂਕਿ ਅੱਜ ਅਸੀਂ ਬਲਾਕ ਲੈਵਲ ਦੀਆਂ ਜੋ ਖੇਡਾਂ ਉਹ ਉਹਨਾਂ ਦੀ ਸ਼ੁਰੂਆਤ ਕੱਲ ਕਾਲਾ ਮਹਿਲ ਸਟੇਡੀਅਮ ਵਿਖੇ ਹੋ ਚੁੱਕੀ ਸੀ, ਜਿਹਦਾ ਕਿ ਅੱਜ ਸੈਕੰਡ ਡੇ ਆ। ਇਸ ਸੈਕੰਡ ਡੇ ਦੇ ਵਿੱਚ, ਦੂਸਰੇ ਦਿਨ ਦੇ ਵਿੱਚ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਗਰਾਊਂਡ ਵਗੈਰਾ ਜਾਂ ਉਧਰ ਖੋ ਖੋ ਦਾ ਗਰਾਊਂਡ ਹੈ, ਬੈਡਮਿੰਟਨ ਦਾ ਗਰਾਊਂਡ ਹੈ, ਜਾਂ ਜਿੰਨੇ ਵੀ ਹੈਗੇ ਆ ਸਾਰੇ ਪ੍ਰਬੰਧਕ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਹੋਏ ਆ। ਸਭ ਤੋਂ ਪਹਿਲਾਂ ਤਾਂ ਇੱਥੋਂ ਦੀ ਸਮੁੱਚੀ ਟੀਮ ਨੂੰ ਤੇ ਇੱਥੋਂ ਦੇ ਸਾਰੇ ਹੀ ਸਾਡੇ ਸੀਐਚਟੀ ਮੈਮ ਰਿਸਪੈਕਟਡ ਪਰਮਜੀਤ ਕੌਰ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ, ਤੇ ਖਾਸ ਤੌਰ ਤੇ ਪਿੰਡ ਗਹਿਲ ਦੇ ਕਲੱਬ ਮੈਂਬਰ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਸਮੁੱਚੀ ਗ੍ਰਾਮ ਪੰਚਾਇਤ ਤੇ ਸਾਰੇ ਹੀ ਉਹ ਸਤਿਕਾਰਯੋਗ ਸ਼ਖਸੀਅਤਾਂ ਜਿਨ੍ਹਾਂ ਦੀ ਹੱਲਾਸ਼ੇਰੀ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਦੂਸਰਾ ਖੇਡਾਂ ਦਾ ਜਿਹੜਾ ਹੈਗਾ ਦੂਸਰੇ ਦਿਨ ਦੇ ਵਿੱਚ ਇੱਥੇ ਅੱਜ ਰੌਣਕਾਂ ਲੱਗਣਗੀਆਂ। ਸੋ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਇਸ ਗਰਾਊਂਡ ਦੇ ਵਿੱਚ ਪਹੁੰਚੇ ਆ, ਮੈਂ ਆਪਣੇ ਵੱਲੋਂ ਤੇ ਮੈਡਮ ਸੀਐਸਟੀ ਮੈਮ ਜੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆਂਗੇ। ਖਾਸ ਤੌਰ ਤੇ ਸਾਡੇ ਸੰਧੂ ਸਾਹਿਬ ਪੈਟਰੋਲ ਪੰਪ ਵਾਲੇ, ਜਿਹੜੇ ਹਮੇਸ਼ਾ ਹੀ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਤੇ ਸਹਿਯੋਗ ਕਰਦੇ ਆ ਹਰ ਹਰ ਫੀਲਡ ਦੇ ਵਿੱਚ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਬੱਚਿਆਂ ਨੂੰ ਬੇਨਤੀ ਆ ਪਹਿਲਾਂ ਤਾਂ ਵੀ ਸਾਰੀ ਆਪਣੀ ਟੀਮ ਦੇ ਨਾਲ ਆ ਇੱਕ ਸਾਈਡ ਤੇ ਬੈਠੋ। ਜਿਨ੍ਹਾਂ ਨੇ ਅਜੇ ਚਾਹ ਨਹੀਂ ਛਕੀ, ਇਧਰਲੀ ਸਾਈਡ ਦੇ ਉੱਤੇ ਚਾਹ ਚੱਲ ਰਹੀ ਆ ਬੇਟੇ, ਪਹਿਲਾਂ ਤੁਸੀਂ ਚਾਹ ਛਕ ਸਕਦੇ ਹੋ। ਜਿਨ੍ਹਾਂ ਨੇ ਪਾਣੀ ਪੀਣਾ ਉਹ ਪਾਣੀ ਪੀ ਸਕਦੇ ਆ। ਬੋਲਣ ਤੋਂ ਥੋੜਾ ਜਿਹਾ ਗੁਰੇਜ਼ ਕਰੋ, ਖਾਸ ਤੌਰ ਤੇ ਜਿਹੜੇ ਇੱਥੇ ਬੈਠੇ ਆ। ਦੂਸਰੀ ਗੱਲ ਆ, ਜਿਹੜੀਆਂ ਚੇਅਰਜ਼ ਲੱਗੀਆਂ ਬੇਟੇ, ਪਲੀਜ਼ ਇਹਨਾਂ ਤੋਂ ਨੀਚੇ ਬੈਠਣਾਗਾ, ਕਿਉਂਕਿ ਸਾਡੇ ਜਿੰਨੇ ਵੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਪਹੁੰਚਣਗੇ ਜਾਂ ਪਿੰਡ ਦੇ ਪਤਵੰਤੇ ਸੱਜਣ ਪਹੁੰਚਣਗੇ, ਸਹਿਯੋਗੀ ਪਹੁੰਚਣਗੇ, ਉਹਨਾਂ ਦੇ ਲਈ ਅਸੀਂ ਇਹ ਚੇਅਰਜ਼ ਲਗਾਈਆਂ ਹੋਈਆਂ ਨੇ। ਤੁਹਾਡੇ ਤਾਂ ਅਸੀਂ ਜਲਵੇ ਦੇਖਣੇ ਆ ਗਰਾਊਂਡ ਦੇ ਵਿੱਚ ਅੱਜ, ਸੋ ਤੁਸੀਂ ਪੂਰਾ ਵਾਰਮ ਅਪ ਹੋ ਜਾਓ, ਵੈਸੇ ਤਾਂ ਹੋਏ ਹੋਏ ਹੋਗੇ। ਸੋ ਲਾਜ਼ਮੀ ਤੌਰ ਤੇ ਅੱਜ ਸ਼ਾਮ ਤੱਕ ਤੁਸੀਂ ਬਹੁਤ ਸੋਹਣੀਆਂ ਇੱਥੇ ਕਲਾਕ੍ਰਿਤੀਆਂ ਜਿਹੜੀਆਂ ਆਪਣੀ ਜੁੱਸੇ ਦੇ ਪ੍ਰਦਰਸ਼ਨ ਕਰਨੇ ਆ ਤੇ ਖੇਡਾਂ ਦੇ ਵਿੱਚ ਵੱਖ-ਵੱਖ ਇਵੈਂਟਾਂ ਦੇ ਵਿੱਚ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਹੈਗੇ ਆਪਣੇ ਜਲਵੇ ਵਿਖਾਓਗੇ ਸਾਨੂੰ ਸਾਰਿਆਂ ਨੂੰ। ਸੋ ਬੇਨਤੀ ਕਰਦੇ ਹਾਂ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਬਹੁਤ ਜਲਦੀ ਅੱਜ ਅੱਜ ਦੇ ਦਿਨ ਦਾ ਜਿਹੜਾ ਖੇਡਾਂ ਦਾ ਆਗਾਜ਼ ਕਰਨ ਜਾ ਰਹੇ ਹੈਗੇ ਸਾਡੇ।
ਸਤਵਿੰਦਰ ਸਿੰਘ ਮੁੰਡਾ ਕਾਲਸਾ ਤੋਂ ਜਿਹੜਾ ਇਹ ਪ੍ਰੋਗਰਾਮ ਨੂੰ ਲਾਈਵ ਕਰ ਰਿਹਾ, ਉਹਦਾ ਵੀ ਧੰਨਵਾਦ।
ਹਾਂਜੀ, ਇੱਕ ਹੋਰ ਖੁਸ਼ੀ ਵਾਲੀ ਗੱਲ ਹੈਗੀ, ਪਿੰਡ ਕਲਾਲ ਮਾਜਰੇ ਤੋਂ ਸਾਡਾ ਸਾਥੀ ਸੁਖਵਿੰਦਰ, ਸੌਰੀ ਕਾਲਸਾ ਤੋਂ, ਪਿੰਡ ਕਾਲਸਾ ਤੋਂ ਸਾਡਾ ਵੀਰ ਸਪੈਸ਼ਲੀ ਤੌਰ ਤੇ ਸਾਨੂੰ ਕਵਰ ਕਰਨ ਦੀ ਖਾਤਰ ਪਹੁੰਚਿਆ ਹੋਇਆ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ ਤੇ ਹਰ ਇੱਕ ਕੋਈ ਘਰਾਂ ਦੇ ਵਿੱਚ ਬੈਠ ਕੇ ਵੀ ਇਹਨਾਂ ਪ੍ਰੋਗਰਾਮਾਂ ਦਾ ਆਨੰਦ ਲੈਣਾ ਚਾਹੁੰਦਾ। ਖਾਸ ਤੌਰ ਤੇ ਸਾਡੇ ਨੰਨੇ ਖਿਡਾਰੀਆਂ ਦੇ ਜਿਹੜੇ ਮਾਤਾ ਪਿਤਾ ਉਹ ਵੀ ਘਰਾਂ ਦੇ ਵਿੱਚ ਬੈਠ ਕੇ ਇਹ ਲਿੰਕ ਸ਼ੇਅਰ ਕਰ ਦਿੱਤਾ ਜਾਊ ਤੁਹਾਨੂੰ, ਉਹਦੇ ਉੱਤੇ ਆਨੰਦ ਮਾਣ ਸਕਦੇ ਹੋ। ਇਹਦਾ ਵੀਰ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਤਾਂ ਜੋ ਸਾਡੇ ਨੰਨੇ ਖਿਡਾਰੀਆਂ ਦੀਆਂ, ਨੰਨੇ ਬੱਚਿਆਂ ਦੀਆਂ ਕਲਾਕ੍ਰਿਤੀਆਂ ਕਹਿ ਲਈਏ ਖੇਡਾਂ ਦੇ ਵਿੱਚ ਉਹਨਾਂ ਨੂੰ ਸਮਾਜ ਦੇ ਵਿੱਚ ਲੈ ਕੇ ਜਾਣਗੇ, ਜਾਂ ਸਮਾਜ ਦੇ ਵਿੱਚ ਇਹ ਗੱਲਾਂ ਜਾਣਗੀਆਂ ਤਾਂ ਲੋਕੀ ਆਟੋਮੈਟਿਕਲੀ ਖੇਡਾਂ ਦੇ ਪ੍ਰਤੀ, ਖਾਸ ਤੌਰ ਤੇ ਨੰਨੇ ਖਿਡਾਰੀਆਂ ਪ੍ਰਤੀ ਜਾਗਰਿਤ ਹੋਣਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਖਿਡਾਰੀ ਜਿਹੜੇ ਹੈਗੇ ਆ ਪੰਜਾਬ ਦੇ ਇਹਨਾਂ ਸਕੂਲਾਂ ਚੋਂ ਨਿਕਲਣੇ, ਇਹਨਾਂ ਪ੍ਰਾਇਮਰੀ ਸਕੂਲਾਂ ਦੇ ਵਿੱਚੋਂ ਨਿਕਲਣੇ ਹਨ।
ਹੈਲੋ। ਹਾਂ ਬਈ। ਹਾਂ।
ਸੋ ਲੋੜ ਆ ਗਈ ਵੱਧ ਤੋਂ ਵੱਧ ਇਹਨਾਂ ਗੇਮਾਂ ਵੱਲ ਧਿਆਨ ਦੇਣ ਦੀ ਸਾਨੂੰ ਸਾਰਿਆਂ ਨੂੰ।
ਹਾਂ, ਬੱਸੀਆਂ ਤੋਂ। ਪਤਾ ਨਹੀਂ, ਇਹ ਪਰਚੀ ਸ਼ਾਇਦ ਮੰਮੀ ਕੋਲੇ ਹੋਊਗੀ, ਉਹਦੇ ਲਿਖਿਆ ਹੋਇਆ।
ਅਸੀਂ ਬਹੁਤ ਖੁਸ਼ਨਸੀਬ ਸਮਝਦੇ ਆਪਣੇ ਆਪ ਨੂੰ ਕਿ ਅੱਜ ਗਹਿਲ, ਪਿੰਡ ਗਹਿਲ ਦੀ ਧਰਤੀ ਦੇ ਉੱਤੇ ਇਹ ਬਲਾਕ ਪੱਧਰੀ ਖੇਡਾਂ ਦਾ ਜਿਹੜਾ ਦੂਸਰੇ ਦਿਨ ਦੇ ਵਿੱਚ ਆਗਾਜ਼ ਹੋਣ ਜਾ ਰਿਹਾ ਹੈਗਾ।
ਇਹਦੇ ਤੇ ਰੰਗ ਤੇ ਲਿਖਿਆ ਹੋਊਗਾ
ਸੋ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਸਾਰੇ ਕੋਚ ਸਾਹਿਬਾਨਾਂ ਨੂੰ ਤੇ ਸਾਰੇ ਪ੍ਰਬੰਧਕਾਂ ਨੂੰ ਵੀ ਬਿਲਕੁਲ ਇੱਧਰ ਇੱਕ ਸਾਈਡ ਤੇ ਆ ਕੇ ਬੈਠੇ ਹੋ, ਜਿਨ੍ਹਾਂ ਨੇ ਚਾਹ ਪਾਣੀ ਨਹੀਂ ਛਕਿਆ ਤੇ ਉਧਰਲੇ ਸਾਈਡ ਤੇ ਚਾਹ ਪਾਣੀ ਪਹਿਲਾਂ ਤੁਸੀਂ ਛਕ ਸਕਦੇ ਹੋ।
ਛੱਬੀ ਸੌ। ਪਤਾ ਨਹੀਂ, ਪੁੱਛਣਾ ਪੈਣਾ ਇਹਨੂੰ, ਪਤਾ ਨਹੀਂ, ਬੱਸੀਆਂ ਤੋਂ ਲਿਆਇਆ। ਪਰਚੀ ਤੇ ਲਿਖਿਆ ਹੋਇਆ ਸਾਰਾ, ਪਤਾ ਨਹੀਂ ਕਿੰਨੇ ਦਾ ਆਇਆ ਸਮਾਨ। ਪਰਚੀ ਤੇ ਲਿਖਿਆ ਹੋਇਆ ਵੀ ਕੁੱਲ ਕਿੰਨੇ ਦਾ ਆਇਆ ਸੀ, ਲਿਖਿਆ ਹੋਇਆ।
ਉਸ ਦੇ ਨਾਲ ਹੀ ਅੱਜ ਦਾ ਜਿਹੜਾ ਹੈ ਆਪਣੇ ਇਵੈਂਟ ਆ ਉਹ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ। ਸੋ ਨਾਲ ਹੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ C S T state awardee Sukhvir Singh ji Sanghera, ਉਹ ਵੀ ਪਹੁੰਚੇ ਆ, ਉਹਨਾਂ ਦਾ ਸਵਾਗਤ ਮੈਂ ਸਪੈਸ਼ਲੀ ਇਸ ਕਰਕੇ ਕਰਦਾਗਾ ਕਿਉਂਕਿ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦ ਕੋਈ ਵੀ ਸਾਡਾ ਸਾਥੀ ਸਟੇਟ ਲੈਵਲ ਤੱਕ ਪਹੁੰਚਦਾ ਗਾ ਤਾਂ ਉਹਨੂੰ ਸਟੇਟ ਵੱਲੋਂ ਸਪੈਸ਼ਲ ਇਨਾਮ ਦੇ ਕੇ ਸਨਮਾਨਿਆ ਜਾਂਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਰ ਇਹ ਸਾਰੇ ਹੀ ਜਿੰਨੇ ਸਾਡੇ ਸੀ ਐਸ ਟੀ ਸਾਹਿਬਾਨ, ਐਸ ਟੀ ਸਾਹਿਬਾਨ ਤੇ ਅਧਿਆਪਕ ਸਾਹਿਬਾਨ ਪਹੁੰਚੇ ਆ, ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਜਦ ਤੱਕ ਆਪਾਂ ਇਹ ਖੇਡਾਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਕੰਪਲੀਟ ਨਹੀਂ ਹੁੰਦੀਆਂ, ਸਾਰੇ ਇਸੇ ਤਰ੍ਹਾਂ ਹੀ ਸਹਿਯੋਗ ਕਰੋਗੇ ਤੇ ਸ਼ਾਮ ਤੱਕ ਪੂਰਾ ਸਹਿਯੋਗ ਕਰਦੇ ਰਹੋਗੇ। ਬੱਚਿਆਂ ਨੂੰ ਬੇਨਤੀ ਕਰਦੇ ਆ ਬੇਟੇ ਵੀ ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ ਤਾਂ ਬੈਠ ਕੇ ਆਰਾਮ ਦੇ ਨਾਲ ਬੈਠੋ। ਇੱਕ ਪ੍ਰਬੰਧਕਾਂ ਨੂੰ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਇਸ ਸਕੂਲ ਦੇ ਕੋਈ ਵੀ ਟੀਚਰ, ਅਧਿਆਪਕ ਸਾਹਿਬਾਨ ਆ, ਵੀ ਇੱਕ ਡਸਟਬਿਨ ਦਾ ਪ੍ਰਬੰਧ ਲਾਜ਼ਮੀ ਕਰ ਦਿੱਤਾ ਜਾਵੇ, ਕਿਉਂਕਿ ਜਿਹੜੇ ਆਹ ਗਲਾਸ ਆ ਗਏ ਇਹ ਫਿਰ ਵਧੀਆ ਨਹੀਂ ਲੱਗਦੇ। ਚਾਹੇ ਟੋਕਰਾ ਲਿਆਓ ਗੁਰੂ ਘਰ ਵਿੱਚ ਹੋ ਕੋਈ, ਉਹ ਇੱਕ ਸਾਈਡ ਤੇ ਇੱਕ ਟੋਕਰਾ ਲਗਾ ਕੇ ਰੱਖ ਦਿਓ ਤਾਂ ਜੋ ਆਪਾਂ ਹਾਂਜੀ, ਇੱਕ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਬੱਚਿਓ, ਤੁਹਾਡੀ ਖਾਤਰ ਸਪੈਸ਼ਲੀ ਵਧੀਆ ਵਾਟਰ ਆ, ਉਹ ਸਾਹਮਣੇ ਟੈਂਕੀ ਦੇ ਵਿੱਚ ਉਹ ਤੋਂ ਭਰ ਕੇ ਲਿਆਂਦਾ ਗਾ।
ਓਏ ਆ ਨਹੀਂ ਲਿਆਉਣਾ।
ਉਹ ਕੋਈ ਐਵੇਂ ਨਹੀਂਗਾ ਵੀ ਕਿਸੇ ਮੋਟਰ ਤੋਂ ਲੈ ਕੇ ਆਇਆ, ਵਧੀਆ ਆਰਓ ਤੋਂ ਲਿਆਂਦਾ ਹੋਇਆ ਪਾਣੀ ਹੈ ਕਹਿੰਦੇ। ਤੇ ਉੱਥੇ ਬੱਚਿਆਂ ਨੇ ਪਾਣੀ ਪੀਣਾਗਾ ਤਾਂ ਉੱਥੇ ਪੀ ਸਕਦੇ ਹੋ, ਉੱਥੇ ਪੀਓ, ਕਿਉਂਕਿ ਬੱਚੇ ਥੋੜਾ ਜਿਹਾ ਵੇਸਟ ਵੀ ਜ਼ਿਆਦਾ ਕਰ ਦਿੰਦੇ ਆ। ਤੇ ਜਿਹੜੇ ਇੱਧਰ ਕੈਂਪਰ ਲੱਗੇ ਹੋਏ ਆ, ਇਹ ਸਾਡੇ ਪ੍ਰਬੰਧਕਾਂ ਦੀ ਖਾਤਰ, ਸਾਡੇ ਸਹਿਯੋਗੀਆਂ ਦੀ ਖਾਤਰ, ਸਾਡੇ ਅਧਿਆਪਕ ਸਾਹਿਬਾਨਾਂ ਦੀ ਖਾਤਰ ਇੱਥੋਂ ਸਰਵ ਕੀਤਾ ਜਾਊਗਾ। ਸਾਰੇ ਬੱਚਿਆਂ ਨੂੰ ਬੇਨਤੀ ਕਰਦੇ ਆ, ਜਿੱਥੇ ਆਪਣਾ ਮੇਨ ਗੇਟ ਆ, ਉੱਥੇ ਐਂਟਰ ਹੁੰਦੇ ਆ ਗਰਾਊਂਡ ਦੇ ਵਿੱਚ, ਉੱਥੇ ਉਹ ਸਾਹਮਣੇ ਗ੍ਰੀਨ ਜੀ ਟੈਂਕੀ ਆ, ਉਹਦੇ ਉੱਤੇ ਟੈਪ ਖੋਲੋ ਤੇ ਉੱਥੋਂ ਤੁਸੀਂ ਪਾਣੀ ਪੀ ਸਕਦੇ ਹੋ। ਪਰ ਇੰਨਾ ਕੁ ਲਾਜ਼ਮੀ ਤੌਰ ਤੇ ਗੁਰੇਜ਼ ਕਰਿਓ ਕਿ ਪਾਣੀ ਦੀ ਵੇਸਟੇਜ ਬਹੁਤ ਘੱਟ ਕਰਿਓ, ਕਿਉਂਕਿ ਪਾਣੀ ਬਾਰੇ ਤੁਸੀਂ ਪੜ੍ਹੇ ਲਿਖੇ ਬੱਚੇ ਹੋਗੇ, ਤੁਹਾਡੇ ਅਧਿਆਪਕ ਸਾਹਿਬਾਨ ਜਿੱਥੇ ਮਰਜ਼ੀ ਐਜੂਕੇਸ਼ਨ। ਸੋ ਲਾਜ਼ਮੀ ਤੌਰ ਤੇ ਇਹਨਾਂ ਗੱਲਾਂ ਵੱਲ ਸਾਰਿਆਂ ਨੇ ਧਿਆਨ ਦੇਣਾਗਾ। ਦੂਸਰੀ ਗੱਲ ਆ, ਕਿਉਂਕਿ ਜਦ ਸਰੀਰ ਦੇ ਵਿੱਚ ਐਨਰਜੀ ਹੁੰਦੀ ਆ ਬੇਟੇ, ਤੁਸੀਂ ਚਾਹ ਪਾਣੀ ਪੀ ਲਿਆ ਤੇ ਇੱਕ ਸਾਈਡ ਤੇ ਬੈਠ ਜਾਓ। ਜਦ ਵੀ ਕੋਈ ਗੇਮ ਦਾ ਕੰਪੀਟੀਸ਼ਨ ਲੜਨਾ ਹੁੰਦਾ ਤਾਂ ਪਹਿਲਾਂ ਸਾਨੂੰ ਰੈਸਟ ਬਹੁਤ ਜ਼ਰੂਰੀ ਹੁੰਦੀ ਹੈਗੀ। ਜੇਕਰ ਦੌੜਦੇ ਰਹੋਗੇ, ਇੱਧਰ ਨੂੰ ਦੌੜ ਗਏ ਤਾਂ ਉੱਧਰ ਨੂੰ ਦੌੜ ਗਏ, ਤੁਹਾਡੀ ਐਨਰਜੀ ਲੈਵਲ ਆ ਉਹ ਡਾਊਨ ਹੋ ਜਾਏਗਾ। ਸੋ ਸਾਰੇ ਅਧਿਆਪਕ ਸਾਹਿਬਾਨ, ਹਾਂ, ਇੱਕ ਹੋਰ ਜ਼ਰੂਰੀ ਬੇਨਤੀ ਹੈ ਜੀ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਜਿਹੜੇ ਬਾਹਰਲੇ ਸਕੂਲਾਂ ਤੋਂ ਆਏ ਆ, ਜਿਨ੍ਹਾਂ ਨੇ ਅਜੇ ਤੱਕ ਅਟੈਂਡੈਂਸ ਨਹੀਂ ਲਗਾਈ, ਪਲੀਜ਼ ਕਿਰਪਾ ਕਰਕੇ ਸਾਡੀਆਂ ਅਧਿਆਪਕ ਟੀਚਰ ਸਾਹਿਬਾਨ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਉਹ ਇੱਧਰ ਆ ਕੇ ਅਟੈਂਡੈਂਸ ਜ਼ਰੂਰ ਲਗਾ ਦਿਓ ਜੀ। ਸਾਡੇ ਇੱਧਰ ਅਧਿਕਾਰੀ ਬੈਠੇ ਹੈਗੇ, ਸਾਥੀ ਬੈਠੇ ਆ, ਤਾਂ ਲਾਜ਼ਮੀ ਤੌਰ ਤੇ ਅਟੈਂਡੈਂਸ ਬਹੁਤ ਜ਼ਰੂਰੀ ਹੋ ਜਾਂਦੀ ਹੈ, ਖਾਸ ਤੌਰ ਤੇ ਅਧਿਆਪਕ ਸਾਹਿਬਾਨਾਂ ਦੀ। ਸੋ ਬੇਨਤੀ ਕਰਦੇ ਆ ਵੀ ਲਾਜ਼ਮੀ ਤੌਰ ਤੇ ਇੱਧਰ ਤੁਸੀਂ ਅਟੈਂਡੈਂਸ ਵੀ ਲਗਾਓ ਜੀ। ਸੋ ਜਿਹੜੇ ਸਾਥੀ ਪਹੁੰਚ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਹੋਰ ਵੀ ਸਾਥੀ ਪਹੁੰਚ ਰਹੇ ਆ। ਗਰਾਊਂਡ ਦੇ ਦੂਸਰੇ ਵੀਰ ਨੇ ਟਰੈਕਟਰ ਵਾਲੇ ਸ਼ਿਫਟ ਲਗਾ ਦਿੱਤੀ ਆ, ਦੁਬਾਰਾ ਫਿਰ ਜਿਹੜਾ ਹੈਗਾ ਗਾ ਸੁਹਾਗਾ ਲਾ ਦਿੱਤਾ ਆ, ਬਹੁਤ ਸੋਹਣਾ ਗਰਾਊਂਡ ਬਣ ਗਿਆ। ਸੋ ਸਰ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹੈਗੇ। ਸਾਡੇ ਪੁਰਾਣੇ ਟੀਚਰ ਸਾਹਿਬਾਨਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਆ, ਇਹਨਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਣ ਦੀ ਪੂਰਨ ਕੋਸ਼ਿਸ਼ ਕਰਦੇ ਆ। ਉਮੀਦ ਕਰਦੇ ਆ ਇਸੇ ਤਰ੍ਹਾਂ ਹੀ ਸਾਨੂੰ ਗਾਈਡਲਾਈਨ ਦਿੰਦੇ ਰਹਿਣਗੇ ਤੇ ਅਸੀਂ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਮਿਲ ਜੁਲ ਕੇ ਪੂਰੀ ਸੁਹਿਰਦਤਾ ਦੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਦੇ ਰਵਾਂਗੇ ਸਾਰੇ ਮਿਲ ਕੇ। ਸੋ ਬੇਨਤੀ ਮੈਂ ਫਿਰ ਕਰਦਾ, ਜਿਹੜੇ ਬੱਚੇ ਉੱਧਰ ਗਰਾਊਂਡ ਦੇ ਵਿੱਚ ਤੁਰੇ ਫਿਰਦੇ ਆ ਵੀ ਇੱਕ ਸਾਈਡ ਤੇ ਬੈਠੋ। ਹਰ ਇੱਕ ਥਾਂ ਹਰ ਸੈਂਟਰ ਦੇ ਲਈ ਸਪੈਸ਼ਲੀ ਤੌਰ ਤੇ ਬੈਕ ਸਾਈਡ ਦੇ ਉੱਤੇ ਤੁਹਾਡਾ ਬੈਨਰ ਲੱਗਿਆ ਹੈ, ਉੱਥੇ ਬੈਠ ਸਕਦੇ ਹੋ।
ਹੋਰ ਠੀਕ ਆ?
ਅਦਰਵਾਈਜ਼ ਇੱਧਰ ਸਾਈਡ ਦੇ ਉੱਤੇ ਵੀ ਜਗ੍ਹਾ ਹੈਗੀ, ਉੱਥੇ ਬੈਠ ਕੇ ਤੁਸੀਂ ਆਨੰਦ ਮਾਣ ਸਕਦੇ ਹੋ।
ਪਾਣੀ ਤਾਂ ਲਿਆ ਯਾਰ ਗਲਾਸ ਭਰ।
ਇਹਨਾਂ ਗੱਲਾਂ ਵੱਲ ਧਿਆਨ ਦਿਓ, ਜਿਹਨੇ ਚਾਹ ਪਾਣੀ ਨਹੀਂ ਛਕਿਆ ਤੇ ਉਹ ਲਾਜ਼ਮੀ ਤੌਰ ਤੇ ਇੱਧਰ ਸਾਈਡ ਤੇ ਆ ਕੇ ਛਕ ਸਕਦੇ ਹੋ। ਬਾਕੀ ਜਿਨ੍ਹਾਂ ਨੇ ਪਾਣੀ ਪੀਣਾ ਬੱਚੇ ਨੇ ਸਾਹਮਣੇ ਉਹ ਗ੍ਰੀਨ ਟੈਂਕੀ ਜਿਹੜੀ ਸਾਹਮਣੇ ਦਿਸਦੀ ਹੈ, ਜਿੱਥੋਂ ਗਰਾਊਂਡ ਦੇ ਵਿੱਚ ਐਂਟਰ ਹੁੰਦੇ ਆ, ਉੱਥੇ ਜਾ ਕੇ ਤੁਸੀਂ ਪਾਣੀ ਪੀ ਸਕਦੇ ਹੋ।
ਹਾਂਜੀ, ਲਓ ਵੀ ਬੱਚਿਓ, ਸਾਰੀਆਂ ਤਿਆਰੀਆਂ ਮੁਕੰਮਲ ਹੋਈਆਂ। ਇੱਕ ਜ਼ਰੂਰੀ ਸੂਚਨਾ, ਸਾਰੇ ਬੱਚਿਆਂ ਨੂੰ ਧਿਆਨ ਦੇ ਨਾਲ ਸੁਣੋ। ਸਾਰੇ ਬੱਚੇ ਹਰ ਸੈਂਟਰ ਵਾਈਜ਼ ਟੀਮ ਇੰਚਾਰਜ ਦੇ ਨਾਲ ਇਸ ਸਟੇਜ ਦੇ ਫਰੰਟ ਅੱਗੇ ਆ ਜਾਓ, ਤਾਂ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਾਇਮਰੀ ਅਫਸਰ ਸਾਹਿਬਾਨ ਸਰਦਾਰ ਬਲਬੀਰ ਸਿੰਘ ਜੀ ਉਹ ਸਾਡੇ ਦਰਮਿਆਨ ਪਹੁੰਚ ਰਹੇ ਤੇ ਆਪਾਂ ਅੱਜ ਦੀਆਂ ਖੇਡਾਂ ਦਾ ਜਿਹੜਾ ਆਗਾਜ਼ ਉਹਨਾਂ ਦੇ ਕਰ ਕਮਲਾਂ ਰਾਹੀਂ ਆਪਾਂ ਸਾਰੇ ਮਿਲ ਕੇ ਕਰਾਂਗੇ ਜੀ। ਸੋ ਮੈਂ ਬੇਨਤੀ ਕਰ ਦਾਂਗਾ, ਪਹਿਲਾਂ ਤਾਂ ਸਾਰੇ ਬੱਚੇ ਲਾਈਨ ਅਪ ਹੋ ਜਾਓ ਜੀ, ਆਪੋ ਆਪਣੇ ਸੈਂਟਰ ਮੁਤਾਬਕ ਤੇ ਉਹਨਾਂ ਦੇ ਸੈਂਟਰ ਟੀਚਰ ਸਾਹਿਬਾਨ ਜਾਂ ਉਹਨਾਂ ਦੇ ਕੋਚ ਸਾਹਿਬਾਨ ਸਾਰੇ ਬੱਚਿਆਂ ਨੂੰ ਲੈ ਕੇ ਆਓ। ਬੈਠਣਾ ਵਧੀਆ ਤਰੀਕੇ ਦੇ ਨਾਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਜਿਸ ਤਰ੍ਹਾਂ ਤੁਸੀਂ ਮਾਰਨਿੰਗ ਅਸੈਂਬਲੀ ਦੇ ਵਿੱਚ ਬੈਠਦੇ ਹੋ ਜੀ। ਹਾਂਜੀ, ਇੱਕ ਰਿਕੁਐਸਟ ਹੈ ਵੀ ਜਿਹੜੇ ਬੱਚੇ ਕਿਸੇ ਵੀ ਇਵੈਂਟ ਦੇ ਲਈ ਆਪ ਆਪਣੇ ਗਰਾਊਂਡ ਦੇ ਨਜ਼ਦੀਕ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਪਲੀਜ਼ ਕਿਰਪਾ ਕਰਕੇ ਤੁਸੀਂ ਵੀ ਫਰੰਟ ਤੇ ਆ ਜਾਓ, ਤਾਂ ਜੋ ਇੱਥੇ ਲਾਈਨ ਅਪ ਹੋ ਕੇ ਤੇ ਆਪਾਂ ਨਾਲ ਦੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਸਿੱਖਿਆ ਅਫਸਰ ਸਰਦਾਰ ਬਲਬੀਰ ਸਿੰਘ ਜੀ ਮਾਨੋਕੇ ਬਹੁਤ ਹੀ ਜਲਦੀ ਸਾਡੇ ਦਰਮਿਆਨ ਪਹੁੰਚਣ ਵਾਲੇ ਆ, ਤਾਂ ਜੋ ਆਪਾਂ ਖੇਡਾਂ ਦਾ ਜਿਹੜਾ ਅੱਜ ਦਾ ਆਰੰਭ, ਸ਼ੁਭ ਆਰੰਭ ਉਸ ਤੋਂ ਬਾਅਦ ਆਪਾਂ ਕਰ ਸਕਾਂਗੇ।
ਆ ਲੈ ਜੀ ਲੈ।
ਸਪੈਸ਼ਲੀ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਬਲਵੀਰ ਸਿੰਘ ਜੀ ਮਾਨ, ਸਰਪੰਚ ਗ੍ਰਾਮ ਪੰਚਾਇਤ ਗਹਿਲ, ਇਸ ਦੇ ਨਾਲ ਹੀ ਜਗਦੀਪ ਸਿੰਘ ਜੀ ਸੰਧੂ ਗਹਿਲਾ ਪੈਟਰੋਲ ਪੰਪ ਵਾਲੇ, ਪੁਨੀਤ ਮਾਨ ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਬਰਨਾਲਾ ਦੇ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਇੱਥੇ ਪਹੁੰਚਣ ਤੇ। ਸਰ ਪ੍ਰਿਤਪਾਲ ਸਿੰਘ ਮਾਨ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਮਹਿਲ ਕਲਾਂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਕਰਮਜੀਤ ਸਿੰਘ ਪੰਚ ਸਾਹਿਬਾਨ ਉਹ ਵੀ ਪਹੁੰਚੇ, ਉਹਨਾਂ ਦਾ ਧੰਨਵਾਦ। ਜਗਰੂਪ ਸਿੰਘ ਪੰਚ ਪ੍ਰਧਾਨ ਸਾਹਿਬ ਉਹ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਅੰਮ੍ਰਿਤਪਾਲ ਸਿੰਘ ਦੇਵ ਗੋਲਡੀ ਇਹ ਵੀ ਪਹੁੰਚਿਆ, ਚਮਕੌਰ ਸਿੰਘ ਮੈਂਬਰ ਸਾਹਿਬ ਇਹ ਵੀ ਪਹੁੰਚੇ ਆ, ਮਨਜੋਤ ਸਿੰਘ ਧਾਲੀਵਾਲ ਜੀ, ਰਾਜਾ ਡੋਟ, ਕਰਨੈਲ ਸਿੰਘ ਡੋਟ, ਸਰਦਾਰ ਬੇਅੰਤ ਸਿੰਘ ਸੰਧੂ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਹਰਪ੍ਰੀਤ ਸਿੰਘ ਦੀਵਾਨਾ ਜੀ ਦਾ ਤੇ ਪ੍ਰਧਾਨ ਅਵਾਰਡ ਸਟੇਟ ਅਵਾਰਡੀ ਤੇ ਨੈਸ਼ਨਲ ਸਟੇਟ ਅਵਾਰਡੀ ਆ ਸਾਡੇ ਹਰਪ੍ਰੀਤ ਸਿੰਘ ਦੀਵਾਨਾ ਜੀ, ਨੇੜਲੇ ਬੀਲਾ ਸਕੂਲ ਦੇ ਜਿਹੜੇ ਬਹੁਤ ਜ਼ਿਆਦਾ ਉੱਥੇ ਉਹਨਾਂ ਦਾ ਕੰਮ ਬੋਲਦਾਗਾ, ਉਦਾਹਰਨਾਂ ਪੂਰੀਆਂ ਚੱਲਦੀਆਂ ਅੱਜ ਵੀ ਸਮਾਜ ਦੇ ਵਿੱਚ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇੱਥੇ ਹੋਰ ਅਧਿਆਪਕ ਸਾਹਿਬਾਨ ਪਹੁੰਚੇ ਆ ਜਾਂ ਪ੍ਰਬੰਧਕ ਪਿੰਡ ਦੇ ਵਿੱਚੋਂ ਸਹਿਯੋਗ ਕਰਨ ਦੀ ਖਾਤਰ ਪਹੁੰਚੇ ਆ, ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇੱਕ ਦੁਬਾਰਾ ਫੇਰ ਬੇਨਤੀ ਪਹਿਲਾਂ ਕਰ ਚੁੱਕੇ ਹਾਂ ਜੀ, ਜਿਹੜੇ ਬੱਚੇ ਪ੍ਰੋਪਰ ਐਡਰੈਸ ਦੇ ਵਿੱਚ ਨੇ ਉਹ ਪਲੀਜ਼ ਲਾਈਨ ਅਪ ਹੋ ਜਾਓ, ਸਟੇਜ ਦੇ ਅੱਗੇ ਆ ਕੇ ਉਹਨਾਂ ਦੇ ਅਧਿਆਪਕ ਸਾਹਿਬਾਨ ਨੂੰ ਲੈ ਕੇ ਆਓ, ਤਾਂ ਜੋ ਆਪਾਂ ਅੱਜ ਦੀ ਜਿਹੜੀ ਖੇਡਾਂ ਦੀ ਸ਼ੁਰੂਆਤ ਕਰ ਸਕੀਏ। ਸਾਡੇ ਦਰਮਿਆਨ ਬਲਾਕ ਹਾਂਜੀ, ਸਾਰੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਜੀ, ਉਹਨਾਂ ਦੇ ਅਧਿਆਪਕ ਸਾਹਿਬਾਨ ਪਲੀਜ਼ ਕਿਰਪਾ ਕਰਕੇ ਉਹਨਾਂ ਨੂੰ ਲਿਆਓ, ਤੇ ਸਾਡੇ ਸੀਐਸਟੀ ਮੈਮ ਮੈਮ ਜਸਵੀਰ ਕੌਰ ਜੀ ਵਖਤਗੜ੍ਹ ਤੇ ਉਹ ਵੀ, ਤੇ ਸਾਰੇ ਸੀਐਸਟੀ ਸਾਹਿਬਾਨ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਲੀਜ਼ ਕਿਰਪਾ ਕਰਕੇ ਆ ਜਾਓ ਤੇ ਸਾਰੇ ਬੱਚੇ ਲਾਈਨ ਅਪ ਹੋ ਜਾਓ। ਲਾਈਨ ਅਪ ਤੋਂ ਬਾਅਦ ਇੱਥੇ ਜਿਹੜਾ ਅੱਜ ਦੇ ਖੇਡਾਂ ਦੀ ਸ਼ੁਰੂਆਤ ਕਰਾਂਗੇ ਅਸੀਂ ਬਹੁਤ ਜਲਦੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਾਰੇ ਸਹਿਯੋਗ ਕਰੋ, ਕਿਉਂਕਿ ਬਹੁਤ ਅੱਜ ਪਤਾ ਲੱਗਦਾ ਵੀ ਸਾਡੇ ਸਰਕਾਰੀ ਸਕੂਲਾਂ ਦੇ ਤੇ ਦੂਸਰੇ ਸਕੂਲਾਂ ਦੇ ਬੱਚੇ ਕਿੰਨੇ ਸਿਆਣੇ ਆ, ਕਿੰਨਾ ਕਹਿਣਾ ਮੰਨਦੇ ਆ, ਕਿੰਨੇ ਅਨੁਸ਼ਾਸਨ ਦੇ ਵਿੱਚ ਨੇ ਇਹ ਸਾਰੇ ਬੱਚੇ, ਕਿੰਨੇ ਵਧੀਆ ਢੰਗ ਦੇ ਨਾਲ ਸਾਰੇ ਅਧਿਆਪਕ ਸਾਹਿਬਾਨ ਤੁਹਾਨੂੰ ਗਾਈਡ ਕਰਕੇ ਲੈ ਕੇ ਆਏ ਆ, ਕਿਉਂਕਿ ਸਪੋਰਟਸਮੈਨ ਦੀ ਜਿਹੜੀ ਭਾਵਨਾ ਉਹ ਅੱਜ ਤੁਹਾਡੇ ਵਿੱਚੋਂ ਦਿਖਣੀ ਚਾਹੀਦੀ ਹੈ, ਝਲਕਣੀ ਚਾਹੀਦੀ ਹੈ।
ਭੱਜ ਜਾ ਯਾਰ।
ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਤਰੀਕੇ ਦੇ ਨਾਲ ਹਰ ਡਿਊਟੀ ਦੇ ਵਿੱਚ ਹਰ ਥਾਂ ਤੁਸੀਂ ਆਪਣਾ ਸਹਿਯੋਗ ਕਰੋਗੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਦੇ ਪਤਵੰਤੇ, ਕਿਉਂਕਿ ਕੋਈ ਵੀ ਇਵੈਂਟ ਕਰਾਉਣਾਗਾ, ਕੋਈ ਟੂਰਨਾਮੈਂਟ ਕਰਾਉਣਾ, ਕੋਈ ਪ੍ਰੋਗਰਾਮ ਕਰਾਉਣਾ, ਜਦ ਤੱਕ ਨਗਰ ਦਾ ਸਹਿਯੋਗ ਨਾ ਹੋਵੇ, ਦਾਨੀ ਸੱਜਣਾ ਦਾ ਸਹਿਯੋਗ ਨਾ ਹੋਵੇ, ਉਦੋਂ ਤੱਕ ਇਹ ਪ੍ਰੋਗਰਾਮ ਸਫਲ ਨਹੀਂ ਹੁੰਦੇ। ਸੋ ਬੜੀ ਸੋਹਣੀ ਗੱਲ ਹੈ ਇੱਥੋਂ ਦੇ ਪ੍ਰਬੰਧਕਾਂ ਲਈ ਕਹਿ ਲਈਏ, ਇੱਥੋਂ ਦੇ ਨਗਰ ਦੇ ਲਈ, ਤੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਅੱਜ ਅਸੀਂ ਇੱਥੇ ਕਰਨ ਜਾ ਰਹੇ ਹੈਗੇ। ਉਮੀਦ ਕਰਦੇ ਹਾਂ ਕਿ ਹਰ ਪ੍ਰੋਗਰਾਮ ਦੇ ਵਿੱਚ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਪਹਿਲਾਂ ਆਪਣਾ ਸਹਿਯੋਗ ਦਿੰਦੇ ਆ, ਇੱਥੇ ਸਹਿਯੋਗ ਦੇਣਗੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਸਾਥੀਆਂ ਦਾ, ਜਿਨ੍ਹਾਂ ਦੀ ਹੱਲਾਸ਼ੇਰੀ ਦੇ ਨਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਦੇ ਜਿਹੜੇ